ਭਾਰਤ ਸਰਕਾਰ ਵੱਲੋਂ ਗਰੀਬੀ ਰੇਖਾ ਤੋਂ ਹੇਠਾਂ ਰਹਿਣ ਵਾਲੇ ਲੋਕਾਂ ਦੇ ਲਈ ਇੱਕ ਸਕੀਮ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਨੂੰ ਨਾਮ ਦਿੱਤਾ ਗਿਆ ਸੀ ਮਨਰੇਗਾ, ਤਾਂ ਜੋ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੋਕ ਇਸ ਸਕੀਮ ਦਾ ਫਾਇਦਾ ਲੈ ਸਕਣ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਇਸ ਮਨਰੇਗਾ ਦੇ ਵਿੱਚ ਕੰਮ ਕਰ ਸਹੀ ਢੰਗ ਦੇ ਨਾਲ ਕਰ ਸਕਣ। ਹੁਣ ਗਰੀਬਾਂ ਦੇ ਇਸ ਹੱਕ ਦੇ ਉੱਪਰ ਅਫਸਰਸ਼ਾਹੀ ਹਾਵੀ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਚਲਦੇ ਅੱਜ ਜਿਨ੍ਹਾਂ ਲੋਕਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਮਨਰੇਗਾ ਤਹਿਤ ਕੰਮ ਨਹੀਂ ਮਿਲ ਰਿਹਾ ਸੀ, ਜਿਸ ਦੇ ਚਲਦੇ ਉਹਨਾਂ ਨੇ ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਤੇ ਆਪਣੇ ਹੱਕ ਦੀ ਆਵਾਜ਼ ਚੁੱਕਦੇ ਹੋਏ ਇਸ ਤਰ੍ਹਾਂ ਦੇ ਅਫਸਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ, ਜਿਹੜੇ ਗਰੀਬ ਲੋਕਾਂ ਦਾ ਹੱਕ ਖੋਹ ਕਿਸੇ ਹੋਰ ਦੀ ਝੋਲੀ ਦੇ ਵਿੱਚ ਪਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਲੋਕਾਂ ਨੇ ਦੱਸਿਆ ਕਿ ਭਾਰਤ ਸਰਕਾਰ ਦੀ ਮਨਰੇਗਾ ਸਕੀਮ ਤਹਿਤ ਪੰਚਾਇਤਾਂ ਦੇ ਵਿੱਚ ਹੋਣ ਵਾਲੇ ਕੰਮਾਂ 'ਚ ਉਹਨਾਂ ਨੂੰ ਰੁਜ਼ਗਾਰ ਮਿਲਦਾ ਸੀ, ਪਰ ਪਿਛਲੇ ਕੁਝ ਸਮੇਂ ਤੋਂ ਅਫਸਰਾਂ ਵੱਲੋਂ ਤੇ ਉਹਨਾਂ ਦੀਆਂ ਮਨਮਾਨੀਆਂ ਵੱਲੋਂ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਹੈ ਤੇ ਸਿਰਫ ਤਾਂ ਸਿਰਫ ਆਪਣੇ ਚਹੇਤਿਆਂ ਨੂੰ ਹੀ ਇਸ ਸਕੀਮ ਦੇ ਤਹਿਤ ਕੰਮ ਦਿੱਤਾ ਜਾ ਰਿਹਾ ਹੈ, ਜਿਸ ਵਜ੍ਹਾ ਨਾਲ ਉਹਨਾਂ ਦੀ ਆਰਥਿਕ ਸਥਿਤੀ ਦਿਨ ਬ ਦਿਨ ਖਰਾਬ ਹੁੰਦੀ ਜਾ ਰਹੀ ਹੈ ਔਰ ਉਹਨਾਂ ਦੇ ਚੁੱਲ੍ਹੇ ਚੌਕੇ ਤੱਕ ਠੰਡੇ ਪੈਣ ਲੱਗ ਪਏ ਨੇ, ਜਿਸ ਦੇ ਚਲਦੇ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਉਹਨਾਂ ਨੂੰ ਮਨਰੇਗਾ ਤਹਿਤ ਜਿਸ ਤਰ੍ਹਾਂ ਪਹਿਲਾਂ ਤੋਂ ਕੰਮ ਮਿਲਦਾ ਸੀ ਤੇ ਉਹਨਾਂ ਦਾ ਘਰ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੁੰਦਾ ਸੀ, ਉਸੇ ਤਰ੍ਹਾਂ ਦੁਬਾਰਾ ਤੋਂ ਮਨਰੇਗਾ ਤਹਿਤ ਕੰਮ ਦੇਣਾ ਯਕੀਨੀ ਬਣਾਇਆ ਜਾਏ।
ਜੀ, ਸੋਮਰਾਜ ਜੀ, ਪਿੰਡ ਫਿਰੋਜ਼ਪੁਰ ਕਲਾਂ ਤੋਂ, ਤੇ ਨਰੇਗਾ ਦਾ ਕੰਮ ਕਰਨਾ ਚਾਹੁੰਦੇ ਹਾਂ, ਕਰਦੇ ਵੀ ਹੈ ਹੀ, ਤੇ ਕਰਦਿਆਂ ਕਰਦਿਆਂ ਕੰਮ ਸਾਨੂੰ ਜਵਾਬ ਦਿੱਤਾ ਗਿਆ। ਬੂਟਰ ਸਾਹਿਬ ਕਹਿਣ ਲੱਗੇ ਵੀ ਉਹ ਦੂਜੇ ਬੰਦੇ ਕੋਲ ਨੂੰ, ਉਹਨੂੰ ਦੇ ਦਿੱਤਾ ਸਾਰਾ ਕੰਮ ਦੂਜੇ ਬੰਦੇ ਨੂੰ। 8-10 ਵਰਕ ਕੋਡ ਇੱਕੋ ਬੰਦੇ ਕੋਲ ਹੈ। ਹਰ ਪਿੰਡ ਦਾ ਵਰਕ ਕੋਡ ਵੱਖਰਾ ਵੱਖਰਾ, ਹਰ ਪਿੰਡ ਦਾ ਸਰਪੰਚ ਵੱਖਰਾ ਵੱਖਰਾ, ਜਿਹਦੇ ਵਿੱਚ ਕਿ ਸਾਨੂੰ ਇੱਕ ਵੀ ਨਹੀਂ ਦਿੱਤਾ ਗਿਆ। ਸਾਰੇ ਵਰਕ ਕੋਡ ਇੱਕੋ ਬੰਦੇ ਕੋਲ ਹੈ। ਇੱਕ ਬੰਦਾ ਲੇਬਰ ਨੂੰ ਸੰਭਾਲ ਨਹੀਂ ਸਕਦਾ। ਹਾਂਜੀ, 7-8 ਹਜ਼ਾਰ ਲੇਬਰ ਹੈ, ਜਿਹਦੇ ਵਿੱਚ 200 ਬੰਦਾ ਕੰਮ ਕਰਦਾ ਪਿਆ, ਬਾਕੀ ਬੰਦੇ ਸਾਰੇ ਖਾਲੀ ਦੇ ਖਾਲੀ ਬੈਠੇ ਆ। ਤੇ ਸਾਰਿਆਂ ਨੂੰ ਮਿਹਰਬਾਨੀ ਕਰਕੇ ਤੇ ਕੰਮ ਦਿੱਤਾ ਜਾਏ, ਸਾਡੀ ਤੇ ਇਹ ਮੰਗ ਹੈ ਜੀ।
ਇਹ ਜਿੰਨੀ ਵੀ ਲੇਬਰ ਹੈ, ਸਾਰੀ ਇਕੱਠੀ ਹੋ ਕੇ ਮੇਰੇ ਕੋਲ ਆਈ ਸੀ ਕਿ ਸਾਨੂੰ 6-7 ਮਹੀਨੇ ਤੋਂ ਜਿਹੜਾ ਕੰਮ ਨਹੀਂ ਮਿਲ ਰਿਹਾ। ਮੈਂ ਇਹਨਾਂ ਦੇ ਨਾਲ ਅੱਜ ਡੀਸੀ ਸਾਹਿਬ ਨੂੰ ਮਿਲਿਆ ਔਰ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਨੂੰ ਮੁੜ ਕੇ ਦੁਬਾਰਾ ਹਦਾਇਤ ਦਿੱਤੀ ਆ ਕਿ ਇਹਨਾਂ ਗਰੀਬ ਲੋਕਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਕੰਮ ਦਿੱਤਾ ਜਾਏ। ਔਰ ਜਿਹੜੀ ਇਹ ਇਨਕੁਆਇਰੀ ਆ, ਇਹ ਵਿਜੀਲੈਂਸ ਨੂੰ ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਇਹ ਇਨਕੁਆਇਰੀ ਜਿਹੜੀ ਮੈਂ ਵਿਜੀਲੈਂਸ ਤੋਂ ਜਿਹੜੀ ਆ ਉਹ ਕਰਵਾ ਦਿੰਦੇ ਆ, ਮੈਂ ਵਿਜੀਲੈਂਸ ਨੂੰ ਮਾਰਕ ਕਰ ਦੇਣਾ, ਆਪੇ ਉਹ ਵਿਜੀਲੈਂਸ ਜਿਹੜੀ ਇਨਕੁਆਇਰੀ ਪ੍ਰੋਪਰ ਜਿਹੜੀ ਆ ਉਹ ਕਰੇਗੀ। ਹੁਣ ਜੇ ਇਹਨਾਂ ਗਰੀਬ ਲੋਕਾਂ ਨੂੰ ਕੰਮ ਨਾ ਮਿਲੇਗਾ ਤੇ ਅਸੀਂ ਵੱਧ ਤੋਂ ਵੱਧ ਜਿੰਨੀ ਵੀ ਲੇਬਰ ਇਕੱਠੀ ਹੋ ਕੇ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਦਿਆਂਗੇ।